ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ ਇੱਕ ਦੋ ਦਿਨ ਪਹਿਲਾਂ ਵੀਡੀਓ ਪਾਈ ਸੀ ਪ੍ਰਵਾਸੀ ਪ੍ਰਵਾਸੀ ਮਜ਼ਦੂਰਾਂ ਬਾਰੇ। ਉਸ ਦੇ ਵਿੱਚ ਉਹਨੇ ਜ਼ਿਕਰ ਕੀਤਾ ਸੀ ਕਿ ਭਾਰਤੀ ਜਨਤਾ ਪਾਰਟੀ ਨੂੰ ਹੀ ਇਸ ਜੋ ਮਸਲਾ ਪ੍ਰਵਾਸੀ ਮਜ਼ਦੂਰਾਂ ਵਾਲਾ, ਉਹਦਾ ਫਾਇਦਾ ਹੋ ਰਿਹਾ ਤੇ ਭਾਰਤੀ ਜਨਤਾ ਪਾਰਟੀ ਨੇ ਹੀ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਧਰਨੇ ਲਵਾਏ ਸੀ ਤੇ ਕਿਸਾਨ ਜਥੇਬੰਦੀਆਂ ਦੀ ਏਕਤਾ ਖੱਖੜੇ ਕਰੇਲੀਆਂ ਕੀਤੀ ਹੈ। ਖੱਖੜੇ ਕਰੇਲੀਆਂ ਖੱਖੜੇ ਕਰੇਲੀ ਕਰੇਲੇ ਉਸੇ ਭਾਰਤੀ ਜਨਤਾ ਪਾਰਟੀ ਨੇ ਕੀਤੀ ਸੀ। ਇਸ ਬਿਆਨ ਦੀ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸਖਤ ਨਿਖੇਧੀ ਕਰਦੇ ਹਾਂ। ਜੋਗਿੰਦਰ ਸਿੰਘ ਉਗਰਾਹਾਂ ਦੇ ਕੋਲ ਜੇਕਰ ਕੋਈ ਸਬੂਤ ਹੈਗਾ ਵੀ ਭਾਰਤੀ ਜਨਤਾ ਪਾਰਟੀ ਨੇ ਉਹ ਧਰਨੇ ਲਵਾਏ ਸੀ, ਤੇ ਉਹ ਸਬੂਤ ਪੇਸ਼ ਕੀਤਾ ਜਾਵੇ, ਲੋਕਾਂ ਦੇ ਸਾਹਮਣੇ ਰੱਖਿਆ ਜਾਵੇ, ਪੰਜਾਬ ਦੇ, ਦੇਸ਼ ਦੇ ਲੋਕਾਂ ਦੇ ਸਾਹਮਣੇ। ਨਹੀਂ ਤੇ ਆਪਣਾ ਬਿਆਨ ਉਹਨਾਂ ਨੂੰ ਜੋ ਉਹਨਾਂ ਕੋਟ ਕੀਤਾ ਵਿੱਚ, ਉਹ ਵਾਪਸ ਲਵੇ। ਸਾਡੀ ਸਖਤ ਚੇਤਾਵਨੀ ਆ। ਅਸਲ 'ਚ ਭਾਰਤੀ ਜਨਤਾ ਪਾਰਟੀ ਤੇ ਏਕਤਾ ਤੋੜਨ ਵਾਲੀਆਂ ਗੱਲਾਂ ਕਰੂਗੀ, ਬਾਕੀ ਵੀ ਜਿਹੜੇ ਸਾਰੇ ਆ ਜਿਨ੍ਹਾਂ ਨੂੰ ਕਿਸਾਨਾਂ ਤੋਂ, ਮਜ਼ਦੂਰਾਂ ਤੋਂ, ਉਹਨਾਂ ਦੇ ਸੰਘਰਸ਼ਾਂ ਤੋਂ ਡਰ ਲੱਗਦਾ, ਉਹ ਕਰਨਗੇ ਹੀ ਐਸਾ। ਪਰ ਅਸੀਂ ਤੇ ਅਸੀਂ ਤੇ ਸਮਝਦੇ ਹਾਂ ਕਿ ਜੋਗਿੰਦਰ ਸਿੰਘ ਉਗਰਾਹਾਂ ਕਿਸਾਨ ਜਥੇਬੰਦੀਆਂ ਦੀ ਏਕਤਾ ਵਿੱਚ ਵੱਡਾ ਜਿਹੜਾ ਵਾ ਭੰਗ ਪਾ ਰਿਹਾ, ਡੈਂਟ ਪਾ ਰਿਹਾ ਵਾ, ਰੋੜਾ ਅਟਕਾ ਰਿਹਾ ਤੇ ਭਾਰਤੀ ਜਨਤਾ ਪਾਰਟੀ ਦੇ ਹੱਥਾਂ 'ਚ ਖੇਡ ਰਿਹਾ। ਇਸ ਇਹ ਜਿਹੜਾ ਵਾ ਕੇਂਦਰ ਸਰਕਾਰ ਦੇ ਕਾਰਪੋਰੇਟ ਦੇ ਹੱਥਾਂ 'ਚ ਖੇਡ ਰਿਹਾ। ਕਿਸਾਨ ਜਥੇਬੰਦੀਆਂ ਦੀ, ਕਿਸਾਨ ਮੋਰਚਿਆਂ ਦੀ ਜਿਹੜੀ ਆ ਉਹ ਏਕਤਾ ਨੂੰ ਡੈਂਟ ਪਹੁੰਚਾ ਕੇ, ਉਹਨੂੰ ਨੁਕਸਾਨ ਪਹੁੰਚਾ ਕੇ। ਇਸ ਲਈ ਅਸੀਂ ਇਹ ਕਹਿੰਦੇ ਆ ਕਿ ਜੇਕਰ ਭਾਰਤੀ ਜਨਤਾ ਪਾਰਟੀ ਨੇ ਧਰਨੇ ਲਵਾਏ ਸੀ ਤੇ ਫਿਰ ਉਹਨਾਂ ਨੂੰ ਅੱਠ ਅੱਠ ਫੁੱਟ ਕੰਧਾਂ ਕਿਉਂ ਕੀਤੀਆਂ ਉਹਨਾਂ ਨੇ ਉੱਥੇ? ਉਹਨਾਂ ਦੇ ਛੇ ਫਰਵਰੀ ਨੂੰ ਕੰਧਾਂ ਕਰਤੀਆਂ, ਚੌਦਾਂ ਫਰਵਰੀ ਨੂੰ ਧਰਨਾ ਆਪਣਾ ਚੌਦਾਂ ਫਰਵਰੀ ਚੌਦਾਂ ਫਰਵਰੀ ਤੋਂ ਧਰਨਾ ਸ਼ੁਰੂ ਹੋਣਾ ਹੈ, ਤੇਰਾਂ ਫਰਵਰੀ ਤੋਂ। ਤੇ ਉਹਨਾਂ ਨੇ ਉੱਥੇ ਇੰਨੀ ਵੱਡੀ ਫੋਰਸ, ਸੱਤਰ ਹਜ਼ਾਰ ਬੰਦਾ ਲਾ ਕੇ ਤੇ ਕਿਸਾਨਾਂ ਦੇ ਉੱਥੇ ਕਿੰਨਾ ਅਤਿਆਚਾਰ ਕੀਤਾ ਉੱਥੇ। ਉੱਥੇ ਸ਼ੁਭਦੀਪ ਆਪਣਾ ਬੱਲੋ ਦੀ ਜਿਹੜੀ ਆ, ਸ਼ੁਭਦੀਪ ਦੀ ਉੱਥੇ ਸ਼ਹੀਦੀ ਹੋਈ ਆ। ਇਹ ਜਿਹੜੇ ਇਸ ਤਰ੍ਹਾਂ ਦਾ ਵਰਤਾਂਤ ਸਿਰਜਣਾ ਵਾ, ਇਹ ਬਹੁਤ ਹੀ ਮੰਦਭਾਗਾ ਵਾ। ਜੋਗਿੰਦਰ ਸਿੰਘ ਉਗਰਾਹਾਂ ਨੂੰ ਤੁਰੰਤ ਆਪਣਾ ਬਿਆਨ ਵਾਪਸ ਲੈਣਾ ਚਾਹੀਦਾ ਤੇ ਜਾਂ ਇਹਦਾ ਕੋਈ ਸਬੂਤ ਪੇਸ਼ ਕਰਨਾ ਚਾਹੀਦਾ। ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਇਸ ਬਿਆਨ ਦੀ ਘੋਰ ਨਿੰਦਿਆ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।